ਲਗਾਤਾਰ 2 ਦਿਨ ਤੋਂ ਇੱਕ ਮੰਦਭਾਗੀ ਘਟਨਾ ਦਰੇਸੀ ਗਰਾਊਂਡ ਦੇ ਵਿੱਚ ਹੋਈ ਔਰ ਉੱਥੇ ਦੇ ਠੇਕੇਦਾਰ ਔਰ ਉੱਥੇ ਦੀ ਪ੍ਰਬੰਧਕ ਕਮੇਟੀ, ਅਸ਼ੋਕ ਕੁਮਾਰ ਠੇਕੇਦਾਰ ਨੇ ਜੋ ਹਲਕਾ ਸੈਂਟਰ ਦੇ MLA ਸ਼੍ਰੀ ਅਸ਼ੋਕ parashar pappi ਦੇ ਉੱਪਰ ਇਲਜ਼ਾਮ ਲਾਏ, ਜੋ ਉੱਥੇ ਦੁਰਘਟਨਾ ਹੋਈ, ਅਖਬਾਰਾਂ 'ਚ ਵੀ ਆਇਆ, ਮੇਲਾ ਬੰਦ ਹੋ ਗਿਆ। ਉਸ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਵੀ ਇਹ ਸਾਰੀ ਇੱਕ ਸਾਜ਼ਿਸ਼ ਸੀ, ਇਹ ਸਾਜ਼ਿਸ਼ ਦਾ ਹਿੱਸਾ ਸੀ। ਇਹ ਸਾਜ਼ਿਸ਼ ਕਾਂਗਰਸ ਤੇ ਬੀਜੇਪੀ ਦੀ ਰਲ ਕੇ, ਵਿਰੋਧੀ ਪਾਰਟੀਆਂ ਦੀ ਰਲ ਕੇ ਸਾਜ਼ਿਸ਼ ਸੀ। ਇੱਕ ਅਸ਼ੋਕ ਕੁਮਾਰ ਨਾਂ ਦਾ ਠੇਕੇਦਾਰ ਜੋ ਉਸ ਦੁਸ਼ਹਿਰਾ ਮੇਲੇ ਜ਼ਿਆਦਤੀਆਂ ਕਰਦਾ ਹੈ, ਧਰਮ ਦੀ ਆੜ ਦੇ ਵਿੱਚ ਜ਼ਿਆਦਤੀਆਂ ਕਰਦਾ ਔਰ ਸੜਕਾਂ ਤੇ ਨਜਾਇਜ਼ ਕਬਜ਼ੇ ਕਰਕੇ ਲੋਕਾਂ ਤੋਂ ਨਜਾਇਜ਼ ਵਸੂਲੀ ਕਰਦਾ। ਦੋਸਤੋ, ਤੁਹਾਨੂੰ ਪਤਾ ਹੋਣਾ ਚਾਹੀਦਾ, ਮੌਕੇ ਤੇ ਜੇ ਕੋਈ ਐਂਬੂਲੈਂਸ ਫਸ ਜੇ, ਤੁਸੀਂ ਉਸ ਐਂਬੂਲੈਂਸ ਦੇ ਵਿੱਚ ਜਿਹੜਾ ਬੈਠਾ ਮਰੀਜ਼, ਉਹਦੀ ਹਾਲਤ ਬਾਰੇ ਦੇਖੋ। ਅਸੀਂ ਨਜਾਇਜ਼ ਕਬਜ਼ੇ ਕਰਵਾ ਕੇ ਲੋਕਾਂ ਤੋਂ ਪੈਸੇ ਲੈ ਰਹੇ ਹਾਂ, ਧਰਮ ਦੀ ਆੜ ਦੇ ਵਿੱਚ, ਦੁਸ਼ਹਿਰੇ ਮੇਲਿਆਂ ਦੀ ਆੜ ਦੇ ਵਿੱਚ ਨਜਾਇਜ਼ ਵਸੂਲੀ ਕਰ ਰਹੇ ਹਾਂ। ਔਰ MLA ਸ਼੍ਰੀ ਅਸ਼ੋਕ parashar pappi ਨੇ ਉਹਨੂੰ ਇਹ ਕਿਹਾ ਸੀ ਵੀ ਸੜਕਾਂ ਤੇ ਕਬਜ਼ੇ ਨਾ ਕਰੋ, ਤੁਸੀਂ ਆਪਣੇ ਦੁਸ਼ਹਿਰਾ ਮੇਲਾ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਸਟਾਲ ਲਗਾਓ, ਕੋਈ ਦਿੱਕਤ ਨਹੀਂ ਹੈ, ਲੇਕਿਨ ਨਜਾਇਜ਼ ਕਬਜ਼ੇ ਕਰਕੇ ਨਜਾਇਜ਼ ਵਸੂਲੀ ਮੈਂ ਆਪਣੇ ਏਰੀਏ ਦੇ ਵਿੱਚ ਗਰੀਬ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਣਾ। ਕੀ ਗਰੀਬ ਲੋਕਾਂ ਨਾਲ ਜੇ ਜਿਹੜਾ ਧੱਕਾ ਉਹ ਜਾਇਜ਼ ਹੈ? ਉਹ ਮਾਨਯੋਗ MLA ਸਾਹਿਬ ਦਾ ਬੜੀ ਕਿਰਪਾ ਉਹਨਾਂ ਦੇ ਉੱਪਰ। ਔਰ ਜਿਸ ਦਿਨ ਦਾ 2022 ਤੋਂ ਉਹਨਾਂ ਨੇ ਹਲਕਾ ਸੈਂਟਰਲ ਦੀ ਕਮਾਂਡ ਸੰਭਾਲੀ ਹੈ, ਹਲਕੇ ਨੂੰ ਨਮੂਨੇ ਦਾ ਹਲਕਾ ਬਣਾਤਾ ਔਰ ਵਿਕਾਸ ਦੀ ਹਨੇਰੀ ਚੱਲ ਰਹੀ ਹੈ। ਲੇਕਿਨ ਇਹ ਜਿਹੜੇ ਵਿਰੋਧੀ ਹੈ, ਇਹਨਾਂ ਤੋਂ ਇਹ ਵਿਕਾਸ ਦੀ ਹਨੇਰੀ ਇਹ ਬਰਦਾਸ਼ਤ ਨਹੀਂ ਹੋ ਰਹੀ। ਸ਼੍ਰੀ ਅਸ਼ੋਕ parashar pappi ਜੀ ਜਿੱਥੇ ਹਲਕੇ ਦੇ ਗਰੀਬਾਂ ਦੇ ਮਸੀਹੇ ਨੇ, ਉੱਥੇ ਹੀ ਵਿਕਾਸ ਪੁਰਸ਼ ਨੇ, ਲੇਕਿਨ ਇਹ ਵਿਰੋਧੀ ਪਾਰਟੀ ਨੂੰ ਹਜਮ ਨਹੀਂ ਆ ਰਿਹਾ। ਔਰ ਸਾਡੇ ਡਰਾਮੇ ਦੀ ਹੱਦ ਦਾ ਦੇਖੋ ਨਾ, ਸਾਡੇ MP ਸਾਹਿਬ 5-5 ਫੁੱਟ ਪਾਣੀ ਦੇ ਵਿੱਚ, ਜਿੱਥੇ ਅਸ਼ੋਕ parashar pappi ਜੀ ਆਪਣੇ ਕੱਪੜਿਆਂ, ਆਪਣੇ ਸਰੀਰ ਦੀ ਪਰਵਾਹ ਨਾ ਕਰਦੇ ਹੋਏ ਗੰਦੇ ਪਾਣੀ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਉੱਤੇ ਮੇਰੇ ਖਿਆਲ 'ਚ ਇੱਕ ਕਣ ਮਿੱਟੀ ਦਾ ਵੀ ਨਹੀਂ ਲੱਗਣ ਦਿੱਤਾ ਸਾਡੇ MP ਸਾਹਿਬ ਨੇ। ਬਾਹਰੋਂ ਬਾਹਰ ਹੀ ਦੇਖ ਕੇ ਡਰਾਮਾ ਰਚ ਕੇ ਚਲੇ ਗਏ ਔਰ ਆਪਣੇ ਬੰਦਿਆਂ ਨੂੰ 50,000 ਦੇ ਕੇ ਉਹ ਡਰਾਮਾ ਰਚਿਆ, ਜਦ ਕਿ ਕੰਮ ਸਾਰਾ ਹਲਕਾ ਸੈਂਟਰਲ ਦੇ MLA ਸ਼੍ਰੀ ਅਸ਼ੋਕ parashar pappi ਨੇ ਕਰਵਾਇਆ। ਤੁਸੀਂ ਕੰਮ ਤਾਂ ਦੱਸੋ ਕਿਹੜੇ ਕਰਾਏ ਨੇ? ਤੁਸੀਂ ਫੋਕੀ ਸ਼ੋਹਰਤ ਦੀ ਆੜ ਦੇ ਵਿੱਚ, ਧਰਮ ਦੀ ਆੜ ਦੇ ਵਿੱਚ MLA ਸਾਹਿਬ ਦੇ ਉੱਪਰ ਇਲਜ਼ਾਮ ਲਗਾ ਰਹੇ ਹੋ। ਇਹ ਬਹੁਤ ਨਿੰਦਣਯੋਗ ਹੈ ਔਰ ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਘੱਟ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਉਹ ਵੀ ਇੱਕ ਹਿੰਦੂ ਧਰਮ 'ਚ ਵਿਸ਼ਵਾਸ ਕਰਦੇ ਆ, ਉਹਨਾਂ ਨੂੰ ਸਨਾਤਨੀ ਮਤ ਦਾ ਕੋਈ ਪੱਤਰ ਲੈਣ ਦੀ ਜ਼ਰੂਰਤ ਨਹੀਂ ਹੈ। ਕਿੰਨੇ ਸਾਲ ਤੋਂ ਬਾਲਾ ਜੀ ਦੀ ਸੇਵਾ ਕਰਦੇ ਆ ਰਹੇ ਨੇ, ਕਿੰਨੇ ਸਾਲ ਤੋਂ ਬਾਲਾ ਜੀ ਦੀ ਰਥ ਯਾਤਰਾ ਕੱਢਦੇ ਆ ਰਹੇ ਨੇ। ਔਰ ਸਾਡਾ ਫਰਜ਼ ਹੈ ਅੱਜ ਇਸ ਮੌਕੇ ਦੇ ਉੱਪਰ ਸ਼੍ਰੀ ਅਸ਼ੋਕ parashar pappi ਦਾ ਸਾਥ ਦਈਏ, ਕਿਉਂਕਿ ਸਾਥ ਹਮੇਸ਼ਾ ਸੱਚਾਈ ਦੇ ਨਾਲ ਹੀ ਖੜਨਾ ਚਾਹੀਦਾ। ਅਸੀਂ ਸਾਰੀ ਹਲਕਾ ਸੈਂਟਰਲ ਦੀ ਆਮ ਆਦਮੀ ਪਾਰਟੀ ਦੀ ਟੀਮ ਵਿਸ਼ਵਾਸ ਦਿਲਾਉਂਦੇ ਹਾਂ, ਅਸੀਂ 24 ਘੰਟੇ MLA ਸਾਹਿਬ ਦੇ ਨਾਲ ਖੜੇ ਹਾਂ, ਤਤਪਰ ਹੋ ਕੇ ਕੰਮ ਵੀ ਕਰਾਂਗੇ। ਅਸੀਂ ਇਹ ਫੋਕੀ ਸ਼ੋਹਰਤਾਂ ਦੇ ਚੱਕਰ 'ਚ ਨਹੀਂ ਪੈਣਾ। ਔਰ MLA ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ, MLA ਸਾਹਿਬ, ਤੁਸੀਂ ਕੰਮ ਦੇ ਵਿੱਚ ਵਿਸ਼ਵਾਸ ਰੱਖੋ। ਜਦੋਂ ਇੱਕ ਹਾਥੀ ਜੰਗਲ ਦੇ ਵਿੱਚ ਜਾਂਦਾ ਤਾਂ ਪਿੱਛੋਂ ਕੁੱਤੇ ਭੌਂਕਦੇ, ਲੇਕਿਨ ਹਾਥੀ ਕਦੇ ਕੁੱਤਿਆਂ ਦੀ ਪਰਵਾਹ ਨਹੀਂ ਕਰਦਾ। ਸੋ ਜੇ ਮੈਂ ਗੱਲ ਕਰਾਂ ਤੁਹਾਡੀ ਬੇਵਕੂਫੀ ਦੀ ਹੱਦ, ਭਗਵਾਨ ਰਾਮ ਦਾ ਡੋਲਾ ਤੁਸੀਂ ਰੋਕਿਆ, ਤੁਸੀਂ ਕੁਰਸੀਆਂ ਡਾਹ ਕੇ ਬੈਠੇ ਹੋ ਅੱਗੇ। ਭਗਵਾਨ ਰਾਮ ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਤੁਸੀਂ ਉਹਨਾਂ ਦਾ ਡੋਲਾ ਉਹਨਾਂ ਰੋਕ ਕੇ ਤੁਸੀਂ ਧਰਮ ਦੀ ਆੜ ਦੇ ਵਿੱਚ ਅਸ਼ੋਕ parashar pappi ਜੀ ਨੂੰ ਤੁਸੀਂ ਨਿੰਦ ਰਹੇ ਹੋ। ਨਿੰਦਣ ਦੇ ਯੋਗ ਤਾਂ ਤੁਸੀਂ ਹੋਗੇ, ਪਾਪ ਤਾਂ ਤੁਸੀਂ ਕਮਾਇਆ, ਲੇਕਿਨ ਤੁਹਾਨੂੰ ਵੀ ਭਗਵਾਨ ਕਦੇ ਮਾਫ ਨਹੀਂ ਕਰੂਗਾ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ, ਅਸੀਂ ਪੁਰਜੋਰ ਹਮਾਇਤ ਕਰੀਏ MLA ਸਾਹਿਬ ਦੀ। ਸਮੁੱਚੀ ਹਲਕਾ ਸੈਂਟਰਲ ਦੀ ਟੀਮ, ਸਮੁੱਚਾ ਲੁਧਿਆਣਾ, ਸਮੁੱਚਾ ਪੰਜਾਬ ਸ਼੍ਰੀ ਅਸ਼ੋਕ parashar pappi ਦੇ ਨਾਂ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।